A C B ਯਾਨੀ ANTI CORRUPTION BUREAU ਨੇ ਇੱਕ ਪੁਲਿਸ ਕਾਂਸਟੇਬਲ, ਜਿਹੜਾ ਕਿ ਸਿਰਫ ਸਿਲੈਕਸ਼ਨ ਗ੍ਰੇਡ ਕਾਂਸਟੇਬਲ ਸੀ, ਉਹਦੇ ਘਰ ਦੇ ਵਿੱਚ ਮਾਰੀ ਦਬਿਸ਼ ਯਾਨੀ ਛਾਪਾ। ਉਸ ਛਾਪੇ ਦੇ ਵਿੱਚ ਕੀ ਨਿਕਲਿਆ, ਕੀ ਨਹੀਂ ਨਿਕਲਿਆ, ਨਾਲ ਦੇ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਸਾਰੀਆਂ ਕਿ ਕਿਵੇਂ ANTI CORRUPTION BUREAU ਦੀ ਇੱਕ ਬਹੁਤ ਵੱਡੀ ਟੀਮ, ਜਿਸ ਨੂੰ ਕਿਹਾ ਜਾਂਦਾ ਹੈ ਕਿ ਇੱਕ ਸੀਕ੍ਰੇਟ ਵੈਰੀਫਿਕੇਸ਼ਨ ਜਿਹੜੀ ਸੀ ਇਸ ਪੁਲਿਸ ਕਾਂਸਟੇਬਲ ਦੀ ਹੋਈ ਹੈ, ਜਿਸ ਦਾ ਨਾਮ ਦੁਸ਼ਯੰਤ ਸ਼ਰਮਾ, ਗਾਡੀਗੜ੍ਹ ਜੰਮੂ ਦਾ। A C B ਯਾਨੀ ANTI CORRUPTION BUREAU ਨੇ ਇੱਕ ਪੁਲਿਸ ਕਾਂਸਟੇਬਲ, ਜਿਹੜਾ ਕਿ ਸਿਰਫ ਸਿਲੈਕਸ਼ਨ ਗ੍ਰੇਡ ਕਾਂਸਟੇਬਲ ਸੀ, ਉਹਦੇ ਘਰ ਦੇ ਵਿੱਚ ਮਾਰੀ ਦਬਿਸ਼ ਯਾਨੀ ਛਾਪਾ। ਉਸ ਛਾਪੇ ਦੇ ਵਿੱਚ ਕੀ ਨਿਕਲਿਆ, ਕੀ ਨਹੀਂ ਨਿਕਲਿਆ, ਨਾਲ ਦੇ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਸਾਰੀਆਂ ਕਿ ਕਿਵੇਂ ANTI CORRUPTION BUREAU ਦੀ ਇੱਕ ਬਹੁਤ ਵੱਡੀ ਟੀਮ, ਜਿਸ ਨੂੰ ਕਿਹਾ ਜਾਂਦਾ ਹੈ ਕਿ ਇੱਕ ਸੀਕ੍ਰੇਟ ਵੈਰੀਫਿਕੇਸ਼ਨ ਜਿਹੜੀ ਸੀ ਇਸ ਪੁਲਿਸ ਕਾਂਸਟੇਬਲ ਦੀ ਹੋਈ ਹੈ, ਜਿਸ ਦਾ ਨਾਮ ਦੁਸ਼ਯੰਤ ਸ਼ਰਮਾ, ਗਾਡੀਗੜ੍ਹ ਜੰਮੂ ਦਾ ਰਹਿਣ ਵਾਲਾ। ਇਹ ਦੁਸ਼ਯੰਤ ਸ਼ਰਮਾ ਇੱਕ ਸਿਲੈਕਸ਼ਨ ਗ੍ਰੇਡ ਕਾਂਸਟੇਬਲ ਅਤੇ ਇਸ ਦੇ ਉੱਤੇ ਸੀਕ੍ਰੇਟ ਵੈਰੀਫਿਕੇਸ਼ਨ ਜਿਹੜੀ ਕਿ ANTI CORRUPTION BUREAU ਦੀ ਬੈਠ ਜਾਣਾ ਕੋਈ ਛੋਟੀ ਗੱਲ ਨਹੀਂ, ਕਿਉਂਕਿ ਇੱਕ I R P ਦੇ ਵਿੱਚ senior sorry selection grade constable ਅਗਰ ਦੇਖਿਆ ਜਾਵੇ ਤਾਂ ਉਸ ਦੀ ਤਨਖਾਹ ਕਿੰਨੀ ਕੁ ਹੋ ਸਕਦੀ ਹੈ? ਜੋ ਨੈਟ ਤੇ ਅਗਰ ਤੁਸੀਂ ਸਰਚ ਵੀ ਮਾਰ ਕੇ ਦੇਖ ਲਓ, ਇੱਕ ਸਿਲੈਕਸ਼ਨ ਗ੍ਰੇਡ ਕਾਂਸਟੇਬਲ ਦੀ ਤਨਖਾਹ ਜ਼ਿਆਦਾ ਤੋਂ ਜ਼ਿਆਦਾ ਸੱਠ ਹਜ਼ਾਰ, ਨਹੀਂ ਤਾਂ ਇੱਕ ਲੱਖ ਰੁਪਈਆ ਹੋ ਸਕਦੀ ਹੈ। ਮਗਰ ਇੰਨੀ ਪ੍ਰਾਪਰਟੀ ਪ੍ਰਾਪਰਟੀ ਜੋ ਕਿ A C B ਨੇ ਪੂਰੀ ਦਬਿਸ਼ ਦੇ ਦਬਿਸ਼ ਮਾਰ ਕੇ ਇਹ ਦੇਖਿਆ ਕਿ ਉਹਨਾਂ ਦੇ ਕੋਲ, ਉਸ ਸਿਲੈਕਸ਼ਨ ਗ੍ਰੇਡ ਕਾਂਸਟੇਬਲ ਦੇ ਕੋਲ ਮੂਵੇਬਲ ਅਤੇ ਇਮੂਵੇਬਲ ਪ੍ਰਾਪਰਟੀ ਦੀ ਭਰਮਾਰ ਪਈ ਹੋਈ ਹੈ। ਰੈਜ਼ੀਡੈਂਸ਼ੀਅਲ ਕਮ ਕਮਰਸ਼ੀਅਲ ਕੰਪਲੈਕਸ ਹੈ ਉਹਦੇ ਕੋਲ। ਉਹਦੇ ਕੋਲ ਕਿਹਾ ਜਾਂਦਾ ਹੈ ਕਿ ਪਲਾਟਸ ਨੇ, ਉਹਦਾ ਆਪਣਾ ਇੱਕ ਮਹਿਲ ਵਰਗਾ ਘਰ ਹੈ ਅਤੇ ਲਗਜ਼ਰੀਅਸ ਗੱਡੀਆਂ ਵੀ ਹਨ। ਹੁਣ ਇਹਨਾਂ ਗੱਡੀਆਂ ਦਾ ਖਰਚਾ ਇੱਕ ਪੁਲਿਸ ਕਾਂਸਟੇਬਲ ਕਿਵੇਂ ਕਰਦਾ ਹੋਣਾ? ਖੈਰ, ਇਹ ਤਾਂ ਇਨਕੁਆਇਰੀ ANTI CORRUPTION BUREAU ਕਰ ਰਹੀ ਹੈ, ਪਰ ਤੁਹਾਨੂੰ ਦੱਸ ਦਈਏ, ਤਸਵੀਰਾਂ ਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ ਮੀਰਾ ਸਾਹਿਬ ਦੇ ਵਿੱਚ ਜਿੱਥੇ ਕਿ ਉਸ ਦਾ ਇੱਕ ਕਮਰਸ਼ੀਅਲ ਕੰਪਲੈਕਸ ਹੈ, ਜਿੱਥੇ ਇੱਕ ਕੰਮ ਚੱਲ ਰਿਹਾ ਹੈ ਉਸ ਦਾ, ਬਹੁਤ ਵਧੀਆ ਇੱਕ ਰੈਸਟੋਰੈਂਟ ਵੀ ਹੈ। ਦਬਿਸ਼ ਪਈ, ਕੰਪਿਊਟਰ ਵੀ ਚੱਕ ਲਏ ਗਏ, ਬਿਲਿੰਗ ਬੁੱਕਾਂ ਵੀ ਚੱਕ ਲਈਆਂ ਗਈਆਂ ਅਤੇ ਨਾਲ ਹੀ ਰੋਹੀ ਮੋੜ ਜਿਹੜਾ ਆਰਐਸਪੁਰਾ ਰੋਡ ਤੇ ਪੈਂਦਾ ਹੈ, ਉੱਥੇ ਵੀ ਉਹਦਾ ਇੱਕ ਕਮਰਸ਼ੀਅਲ ਕੰਪਲੈਕਸ ਹੈ ਔਰ ਉਹਦੇ ਨਾਲ ਹੀ ਰੈਜ਼ੀਡੈਂਸ਼ੀਅਲ ਕੰਪਲੈਕਸ ਵੀ ਜੁੜਿਆ ਹੋਇਆ ਹੈ। ਇੱਕ ਵੀਡੀਓ ਦੇ ਵਿੱਚ ਤੁਸੀਂ ਨਾਲ ਦੇਖ ਵੀ ਰਹੇ ਹੋ ਕਿ ਇੱਕ ਜਗ੍ਹਾ ਦੇ ਵਿੱਚ ਜਦੋਂ ਚਾਬੀ ਨਹੀਂ ਮਿਲਦੀ ਤਾਂ ਸਪੈਸ਼ਲ ਜਿਹੜੇ ਮੈਜਿਸਟ੍ਰੇਟ ਸਨ ਅਤੇ ਜਿਹੜੇ ਇੰਡੀਪੈਂਡੈਂਟ ਵਿਟਨੈਸਿਸ ਨੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਬਕਾਇਦਾ ਪਰਮਿਸ਼ਨ ਲੈ ਕੇ ਉਸ ਤਾਲੇ ਨੂੰ ਵੀ ਤੋੜਿਆ ਗਿਆ ਅਤੇ ਉਸ ਬਿਲਡਿੰਗ ਨੂੰ ਵੀ ਖੁਲਵਾਇਆ ਗਿਆ। ਹੁਣ ਉਸ ਬਿਲਡਿੰਗ ਦੇ ਅੰਦਰੋਂ ਕੀ ਨਿਕਲਿਆ, ਕੀ ਨਹੀਂ ਨਿਕਲਿਆ, ਉਹਦੇ ਘਰ ਦੇ ਵਿੱਚ ਕਿੰਨੀ ਪ੍ਰਾਪਰਟੀ ਹੈ, ਕਿਹਾ ਜਾਂਦਾ ਹੈ ਕਿ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਇਲੈਕਟ੍ਰੋਨਿਕ ਦੀਆਂ ਆਈਟਮਾਂ ਤੱਕ ਪਈਆਂ ਹੋਈਆਂ ਨੇ, ਜਿਹੜੀਆਂ ਕਿ ਇੱਕ ਆਮ ਸਿਲੈਕਸ਼ਨ ਗ੍ਰੇਡ ਕਾਂਸਟੇਬਲ ਨਹੀਂ ਖਰੀਦ ਸਕਦਾ। I R P ਦੇ ਵਿੱਚ ਇੱਕ ਕਾਂਸਟੇਬਲ ਦੇ ਇੰਨੇ ਕਿਹੜੇ ਕੰਟੈਕਟਸ ਹੋ ਗਏ ਜਾਂ ਐਡਾ ਕਿਹੜਾ ਬਿਜ਼ਨਸ ਹੋ ਗਿਆ ਕਿ ਉਸ ਦੇ ਨਾਂ ਦੇ ਉੱਤੇ ਕਾਫੀ ਜਿਹੜੀ ਪ੍ਰਾਪਰਟੀ ਹੈ ਔਰ ਮੂਵੇਬਲ ਇਮੂਵੇਬਲ ਦੋਵੇਂ ਤਰ੍ਹਾਂ ਦੀ ਹੈ ਤੇ ਉਹਦੇ ਪਰਿਵਾਰਕ ਮੈਂਬਰਾਂ ਦੇ ਨਾਂ ਤੇ ਵੀ ਹੈ। ਖੈਰ, ਇਹ ਵਿਸ਼ਾ ਇਨਕੁਆਇਰੀ ਦਾ ਹੈ। ਸੂਤਰਾਂ ਦੇ ਮੁਤਾਬਕ ਇੱਥੋਂ ਤੱਕ ਵੀ ਪਤਾ ਚੱਲਿਆ ਹੈ ਕਿ ਇਹ ਬੰਦਾ ਜਿਹੜਾ ਸਿਲੈਕਸ਼ਨ ਗ੍ਰੇਡ ਕਾਂਸਟੇਬਲ ਹੈ, ਲੋਕਾਂ ਨੂੰ ਸੂਦ ਤੇ ਪੈਸੇ ਵੀ ਸ਼ਾਇਦ ਦਿੰਦਾ ਸੀ ਜਾਂ ਕੋਈ ਪ੍ਰਾਪਰਟੀ ਵਗੈਰਾ ਦਾ ਕੰਮ ਕਰਦਾ ਸੀ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਅਗਰ ਉਹ ਇਹ ਸਭ ਕਰਦਾ ਸੀ ਤਾਂ ਫਿਰ ANTI CORRUPTION BUREAU ਜਦੋਂ ਉਹਦੇ ਘਰ ਆਈ ਤਾਂ ਇਹ ਵੀ ਤਾਂ ਦੇਖਣਾ ਹੋਵੇਗਾ ਨਾ ਕਿ ਉਹਦੀ ਅਟੈਂਡੈਂਸ ਕਿੰਨੀ ਹੈ, ਉਹ ਨੌਕਰੀ ਤੇ ਕਦੋਂ ਜਾਂਦਾ ਸੀ, ਉਹ ਵੀ ਇੰਡੀਅਨ ਰਿਜ਼ਰਵ ਪੁਲਿਸ, ਔਰ ਉਸਨੇ ਅਟੈਚਮੈਂਟ ਤੱਕ ਕਰਵਾਈ ਹੋਈ ਸੀ ਆਪਣੀ ਬਟਾਲੀਅਨ ਤੋਂ ਦੂਸਰੀ ਬਟਾਲੀਅਨ ਦੇ ਵਿੱਚ, ਔਰ ਅਟੈਚਮੈਂਟ ਕਰਵਾਉਣਾ ਇੱਕ ਬਟਾਲੀਅਨ ਚੋਂ ਦੂਸਰੀ ਬਟਾਲੀਅਨ ਦੇ ਵਿੱਚ ਆਮ ਸਿਲੈਕਸ਼ਨ ਗ੍ਰੇਡ ਕਾਂਸਟੇਬਲ ਦੇ ਹੱਥ ਵਿੱਚ ਵੈਸੇ ਹੁੰਦਾ ਨਹੀਂ। ਕੀ ਕਹਿ ਕੇ ਉਸਨੇ ਆਪਣੀ ਅਟੈਚਮੈਂਟ ਕਰਵਾਈ ਹੋਣੀ, ਆਪਣੇ ਘਰ ਦੇ ਨੇੜੇ ਆਇਆ ਹੋਣਾ ਜਾਂ ਕੀ ਬਿਜ਼ਨਸ ਉਸਨੇ ਖੜੇ ਕੀਤੇ ਹੋਣੇ। ਖੈਰ, ਇਹ ਤਾਂ ਗੱਲਾਂ ਨੇ ਬਾਅਦ ਦੀਆਂ, ਪਰ ਤੁਹਾਨੂੰ ਦੱਸ ਦਈਏ ਕਿ ANTI CORRUPTION BUREAU ਦੀ ਜਿਹੜੀ ਇਹ ਦਬਿਸ਼ ਹੈ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਜਿਹੜੀ ਇਸ ਦੇ ਸਾਰੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਦੇ ਉੱਤੇ ਪਈ ਹੈ। ਉਹਦਾ ਹਿਸਾਬ ਕਿਤਾਬ ਜਿਹੜਾ ਸਾਰਾ ਇਕੱਠਾ ਕਰਕੇ ਪੁਲੰਦੇ ਬਣ ਕੇ ਉਹ A C B ਜਿਹੜੀ ਹੈ ਉਹ ਆਪਣੇ ਨਾਲ ਲੈ ਗਈ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ, ਇੰਡੀਪੈਂਡੈਂਟ ਵਿਟਨੈਸਿਸ ਅਤੇ ਮੈਜਿਸਟ੍ਰੇਟਸ ਦੀ ਮੌਜੂਦਗੀ ਦੇ ਵਿੱਚ ਇਹ ਦਬਿਸ਼ ਪਈ ਹੈ, ਯਾਨੀ ਕਿ ਇਸ ਬੰਦੇ ਦੇ ਉੱਤੇ ਕਾਫੀ ਦੇਰ ਤੋਂ A C B ਦੀ ਸ਼ਾਇਦ ਅੱਖ ਰਹੀ ਹੋਵੇਗੀ, ਕਿਉਂਕਿ ਮੈਜਿਸਟ੍ਰੇਟਸ ਦਾ ਨਾਲ ਆਉਣਾ ਇੱਕ ਬਹੁਤ ਵੱਡੀ ਗੱਲ ਹੈ। ਜਦੋਂ ਇਹਨਾਂ ਦੇ ਅਧਿਕਾਰੀਆਂ ਨੂੰ ਪੁੱਛਿਆ ਗਿਆ ਕਿ ਕੀ ਕੀ ਨਿਕਲਿਆ ਅੰਦਰੋਂ, ਤਾਂ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਇਹ ਇੱਕ ਸੀਕ੍ਰੇਸੀ ਹੈ, ਇਹ ਸੀਕ੍ਰੇਟ ਹੈ, ਅਸੀਂ ਹਜੇ ਇਸ ਨੂੰ ਲੋਕਾਂ ਨੂੰ ਨਹੀਂ ਦੱਸ ਸਕਦੇ, ਮੀਡੀਆ ਦੇ ਵਿੱਚ ਨਹੀਂ ਦੱਸ ਸਕਦੇ। ਖੈਰ, ਹੁਣ ਤਾਂ ਮਾਮਲਾ ACB ਦੇ ਅੰਡਰ ਚਲਾ ਗਿਆ ਹੈ। ਹੁਣ ਇਹਦੇ ਤੇ ਕੇਸ ਹੋਏਗਾ ਕਿ ਅ, ਸਿੱਟਾ ਜਿਹੜਾ ਨਿਕਲ ਕੇ ਸਾਹਮਣੇ ਆਵੇਗਾ, ਲੇਕਿਨ ਇੱਕ ਸਿਲੈਕਸ਼ਨ ਗ੍ਰੇਡ ਕਾਂਸਟੇਬਲ ਦੇ ਕੋਲ ਇੰਨੀ ਪ੍ਰਾਪਰਟੀ ਹੋਣਾ ਇੱਕ ਬਹੁਤ ਵੱਡੀ ਗੱਲ ਹੈ ਔਰ ਚਿੰਤਾ ਦਾ ਵਿਸ਼ਾ। ਔਰ ਇਸ ਤਰ੍ਹਾਂ ਦੇ ਹੋਰ ਕਿੰਨੇ ਸਿਲੈਕਸ਼ਨ ਗ੍ਰੇਡ ਕਾਂਸਟੇਬਲ ਹੋਣਗੇ, ਉਹ ਵੀ ਇੱਕ ਅ, ਜਿਹੜੀ ਗੱਲ ਹੈ ਕਿ ਇਹਦਾ ਵੀ ਪਤਾ ਕਰਨਾ ਪਏਗਾ ACB ਨੂੰ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।